ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦੁੱਧ ਦੇ ਵਿੱਚ, ਤੁਸੀਂ ਮਠਿਆਈਆਂ ਤਾਂ ਬਹੁਤ ਖਾਧੀਆਂ ਹੋਣੀਆਂ, ਪਰ ਦੁੱਧ ਦੇ ਵਿੱਚ ਆਪਾਂ ਅੱਜ ਬਣਾਉਣ ਜਾ ਰਹੇ ਹਾਂ custard ਵਾਲੀਆਂ ਸੇਵੀਆਂ। ਉਹਦੇ ਵਾਸਤੇ ਆਪਾਂ ਨੇ ਲੈਤਾ 1 ਲੀਟਰ ਦੁੱਧ ਤੇ ਥੋੜ੍ਹੀਆਂ ਜਿਹੀਆਂ ਸੇਵੀਆਂ, custard ਪਾਊਡਰ ਤੇ ਥੋੜ੍ਹਾ ਜਿਹਾ ਦੁੱਧ ਤੇ ਕੁਝ ਆਪਾਂ ਨੇ ਹਰੀ ਇਲਾਇਚੀ। ਹਾਂਜੀ, ਦੁੱਧ ਨੂੰ ਆਪਾਂ ਨੇ ਇੱਕ ਉਬਾਲਾ ਦੇਣ ਲਈ ਰੱਖ ਲਿਆ। ਉਬਾਲਾ ਆਉਣ ਤੇ ਆਪਾਂ ਜਿਹੜੇ ਇਲਾਇਚੀ ਦੇ ਬੀਜ ਨੇ, ਉਹਨਾਂ ਨੂੰ ਦੁੱਧ ਦੇ ਵਿੱਚ ਐਡ ਕਰ ਦਾਂਗੇ ਤੇ ਦੁੱਧ ਨੂੰ ਉਬਾਲਾ ਆ ਜਾਣ ਤੋਂ ਓਨੇ ਟਾਈਮ ਦੇ ਵਿੱਚ ਆਪਾਂ custard ਪਾਊਡਰ ਪਾ ਲੈਂਦੇ ਹਾਂ। ਆਪਾਂ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਆਪਾਂ ਸੇਵੀਆਂ ਬਣਾ ਰਹੇ ਹਾਂ। ਇਹਦੇ ਵਾਸਤੇ ਆਪਾਂ ਸਿਰਫ ਇੱਕ ਸਪੂਨ custard ਪਾਊਡਰ ਦਾ ਲਵਾਂਗੇ। ਤੁਸੀਂ ਇਹਨੂੰ ਪਾਣੀ ਦੇ ਵਿੱਚ ਵੀ ਘੋਲ ਸਕਦੇ ਹੋ, ਪਰ ਮੈਂ ਇਹਨੂੰ ਦੁੱਧ ਦੇ ਵਿੱਚ ਘੋਲਿਆ। ਇਹ ਬਹੁਤ ਟੇਸਟੀ ਬਣਦੀਆਂ ਨੇ। ਦੇਖਿਓ ਤੁਸੀਂ, ਲੁੱਕ ਤੇ ਦੇਖਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ, ਖਾਣ ਦੇ ਵਿੱਚ ਉਸ ਤੋਂ ਵੀ ਜ਼ਿਆਦਾ। ਤੇ ਦੁੱਧ ਨੂੰ ਉਬਾਲਾ ਆ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ custard ਪਾਊਡਰ ਹੈ, ਸਭ ਤੋਂ ਪਹਿਲਾਂ ਇਹਨੂੰ ਮਿਕਸ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਸੇਵੀਆਂ ਐਡ ਕਰਾਂਗੇ। ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਸੇਵੀਆਂ ਨੇ, ਉਹਨਾਂ ਨੂੰ ਐਡ ਕਰ ਦਾਂਗੇ। ਸੇਵੀਆਂ ਨੂੰ ਆਪਾਂ ਇੱਕ ਦੋ ਉਬਾਲੇ ਦੇਵਾਂਗੇ ਕਿਉਂਕਿ ਇਹ ਸੂਜੀ ਦੀਆਂ ਤੇ ਮੈਂ ਹੈ ਨਾ ਆਟੇ ਦੀਆਂ ਸੇਵੀਆਂ ਨੇ। ਤੇ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦੇਣਾ। ਹੁਣ ਆਪਾਂ ਇਹਨਾਂ ਨੂੰ 1-2 ਮਿੰਟ ਪਕਾਵਾਂਗੇ। ਸਿਰਫ ਦੋ ਉਬਾਲੇ ਆਉਣ ਤੇ ਇਹ ਬਲਕਿ ਵਧੀਆ ਪੱਕ ਜਾਂਦੀਆਂ ਨੇ। ਹਾਂਜੀ, ਹੁਣ ਆਪਣੀਆਂ ਸੇਵਈਆਂ ਨੂੰ ਦੇਖੋ ਉਬਾਲਾ ਆ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ। ਤੁਸੀਂ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ, ਪਰ ਆਪਾਂ ਨੇ ਚੀਨੀ ਪਾਈ ਅੱਜ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਇੱਕ ਉਬਾਲਾ ਹੈ ਨਾ, ਦੋ ਹੋਰ ਇਹਨੂੰ ਦਵਾਵਾਂਗੇ ਆਪਾਂ, ਤਾਂ ਕਿ ਜਿਹੜੀ ਚੀਨੀ ਹੈ ਤੇ ਸੇਵੀਆਂ ਨੇ ਚੰਗੇ ਤਰੀਕੇ ਨਾਲ ਪੱਕ ਜਾਣ। ਹਾਂਜੀ, ਹੁਣ ਆਪਣੀਆਂ ਸਵਈਆਂ ਨੂੰ ਉਬਾਲਾ ਆ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ, ਕਾਜੂ, ਕਿਸ਼ਮਿਸ਼, ਬਦਾਮ ਤੇ ਮਗਜ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਹਾਂਜੀ, ਦੇਖੋ ਆਪਣੀਆਂ ਸੇਵਈਆਂ ਬਣ ਕੇ ਰੈਡੀ ਨੇ। ਬਹੁਤ ਹੀ ਟੇਸਟੀ ਬਣੀਆਂ ਤੇ ਯਾਮੀ, ਤੇ ਲੁੱਕ ਦੇਖੋ ਤੁਸੀਂ। ਇੱਦਾਂ ਸੇਵਈਆਂ ਬਣਾਓਗੇ ਤਾਂ ਤੁਸੀਂ custard ice cream ਸਾਰਾ ਕੁਝ ਭੁੱਲ ਜਾਓਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰਨਾ।